ਅੱਜ ਅਸੀਂ ਖੜ੍ਹੇ ਹਾਂ ਏਸ਼ੀਆ ਦੀ ਸਭ ਤੋਂ ਖੂਬਸੂਰਤ ਈਦਗਾਹ ਮਲੇਰਕੋਟਲਾ ਵਿਖੇ, ਜਿੱਥੇ ਕਿ ਪੰਜਾਬ ਦੇ ਉੱਘੇ ਵਾਤਾਵਰਨ ਪ੍ਰੇਮੀ, ਇੰਟਰਨੈਸ਼ਨਲ ਕੌਮਾਂਤਰੀ ਪੀਸ ਅਵਾਰਡੀ, ਜੋ ਕਿ ਵਿਦੇਸ਼ਾਂ ਵਿੱਚ ਵੀ ਵੱਖ-ਵੱਖ ਤਰ੍ਹਾਂ ਦੇ ਜੋ ਅਵਾਰਡ ਨੇ ਉਹ ਲੈ ਚੁੱਕੇ ਨੇ। ਖੇਤੀ ਦੇ ਔਜ਼ਾਰਾਂ ਨੂੰ ਬਣਾਉਣ ਵਿੱਚ ਵੀ ਇਹਨਾਂ ਦੀ ਬਹੁਤ ਵੱਡੀ KS group firm ਹੈ, ਜੋ ਕਿ ਦੇਸ਼ਾਂ ਵਿਦੇਸ਼ਾਂ ਵਿੱਚ ਧੁੰਮਾਂ ਪਾ ਰਹੀ ਹੈ। ਔਰ ਅੱਜ ਇਹਨਾਂ ਵੱਲੋਂ ਵੱਡੀ ਈਦਗਾਹ ਮਲੇਰਕੋਟਲਾ ਵਿਖੇ ਉਸ ਨੂੰ ਹੋਰ ਵੀ ਖੂਬਸੂਰਤ ਬਣਾਉਣ ਦੇ ਲਈ ਗੁਲਾਬ ਦੇ ਫੁੱਲਾਂ ਦੇ ਬੂਟੇ ਲਗਾਏ ਗਏ ਨੇ। ਉਹਨਾਂ ਨਾਲ ਗੱਲ ਕਰਾਂਗੇ। ਅੱਜ ਮੇਰੇ ਨਾਲ ਨੇ ਮੌਜੂਦ ਇੰਦਰਜੀਤ ਸਿੰਘ ਮੁੰਡੇ ਜੀ।
ਵੱਡੀ ਈਦਗਾਹ ਦੇ ਵਿੱਚ ਇਹਨੂੰ ਸੁੰਦਰ ਬਣਾਉਣ ਵਾਸਤੇ ਗੁਲਾਬ ਦੇ ਬੂਟੇ ਲਾਏ ਜਾ ਰਹੇ ਨੇ, ਤਾਂ ਇਹ ਤਕਰੀਬਨ 200 ਦੇ ਕਰੀਬ ਲਗਾ ਦੇ।
ਅੱਛਾ ਜੀ, ਤੇ ਕੀ ਫਾਇਦਾ ਹੋਊਗਾ ਇਹਦੇ ਨਾਲ?
ਇਹਦੇ ਨਾਲ ਫਾਇਦਾ ਇਹ ਹੋਊਗਾ, ਖੂਬਸੂਰਤੀ ਹੋਊਗੀ, ਹਰਿਆਲੀ ਹੋਊਗੀ, ਵਾਤਾਵਰਨ ਸ਼ੁੱਧ ਹੋਏਗਾ।
ਅੱਛਾ, ਇਸ ਤੋਂ ਇਲਾਵਾ ਤੁਸੀਂ ਹੋਰ ਵੀ ਬਹੁਤ ਤਰ੍ਹਾਂ ਦੇ ਬੂਟੇ ਲਗਾਉਂਦੇ ਆ ਰਹੇ ਹੋ, ਉਹਦਾ ਕੀ ਬੈਨੀਫਿਟ ਮਿਲਦਾ ਸਮਾਜ ਨੂੰ?
ਉਹਦਾ ਬੈਨੀਫਿਟ ਸੁਣੋ, ਮੈਂ ਮਤਲਬ 60 ਸਾਲ ਦੀ ਉਮਰ ਤੋਂ ਲਾਉਣ ਲੱਗਿਆ ਤੇ ਹੁਣ ਮੈਂ 84 ਸਾਲ ਦਾ ਹੋ ਗਿਆ, ਤਾਂ ਤਕਰੀਬਨ ਲੱਖਾਂ ਹੀ ਬੂਟਾ ਲਗਾ ਚੁੱਕਿਆ। ਤਾਂ ਇਹ ਜਿਹੜੇ ਬੂਟੇ ਨੇ, ਜਦੋਂ ਇਹਦੀ 300 ਫੁੱਟ ਛਤਰੀ ਹੋ ਜਾਂਦੀ ਹੈ, 30 ਫੁੱਟ, ਤਾਂ ਇਹ 600 ਕਿਲੋ ਆਕਸੀਜਨ ਦਿੰਦਾ, 900 ਕਿਲੋ ਕਾਰਬਨ ਡਾਈਆਕਸਾਈਡ ਖਾ ਜਾਂਦਾ ਤੇ ਗੰਦੀ ਹਵਾ ਖਾਂਦਾ ਤੇ ਚੰਗੀ ਹਵਾ ਛੱਡ ਦਿੰਦਾ। ਤਾਂ ਉਹਦੇ ਨਾਲ ਸਾਡਾ ਵਾਤਾਵਰਨ ਸ਼ੁੱਧ ਹੁੰਦਾ। ਤਾਂ ਇਹ ਜਿਹੜੀ ਸਾਡੀ ਪਲੇਨ ਧਰਤੀ ਹੈ, ਇੱਥੇ 30% ਦਰਖਤ ਰੱਖਣਾ ਚਾਹੀਦਾ। ਤਾਂ ਇਸ ਵਕਤ 20 ਕੁ ਲੱਗ ਚੁੱਕੇ ਆ, 10 ਰਹਿੰਦਾ ਹੈ। ਤੇ ਗੌਰਮੈਂਟ ਵੀ ਜ਼ੋਰ ਲਾ ਰਹੀ ਹੈ, ਮੇਰੇ ਵਰਗੇ ਵੀ ਲਾ ਰਹੇ ਨੇ। ਤਾਂ ਆਪਾਂ ਕੋਸ਼ਿਸ਼ ਕਰੀਏ ਵੱਧ ਤੋਂ ਵੱਧ ਬੂਟੇ ਲਾ ਕੇ ਇਸ ਆਪਾਂ ਧਰਤੀ ਨੂੰ ਖੂਬਸੂਰਤ ਬਣਾਈਏ ਤੇ ਵਾਤਾਵਰਨ ਸੁਧਾਰ ਕਰੀਏ ਤੇ ਬਿਮਾਰੀਆਂ ਤੋਂ ਬਚੀਏ।
ਹੋਰ ਜਿਹੜੇ ਇੱਕ ਦੋ ਵਾਤਾਵਰਨ ਪ੍ਰੇਮੀ ਇੱਕ ਦੋ ਬੂਟੇ ਲਾ ਕੇ ਕਹਿੰਦੇ ਨੇ ਅਸੀਂ ਵਾਤਾਵਰਨ ਪ੍ਰੇਮੀ ਹਾਂ, ਉਹਨਾਂ ਬਾਰੇ ਤੁਹਾਡੇ ਕੀ ਵਿਚਾਰ ਨੇ? ਕੀ ਕਰਨਾ ਚਾਹੀਦਾ ਉਹਨਾਂ ਨੂੰ?
ਵਿਚਾਰ ਠੀਕ ਹੈ, ਹੁਣ ਜੋ ਮਤਲਬ ਹੈ ਅਗਲਾ ਕਰਦਾ ਉਹਦੀ ਮੌਜ ਹੈ। ਵੈਸੇ ਤਾਂ ਜਿੰਨਾ ਚਿਰ ਤੱਕ ਇੱਕ ਦੋ ਨਾਲ ਤਾਂ ਮੈਂ ਸਹਿਮਤ ਹੀ ਨਹੀਂ ਹੁੰਦਾ। ਮੈਂ ਤਾਂ 5, 7, 10 ਨਾਲ ਵੀ ਨਹੀਂ ਸਹਿਮਤ ਹੁੰਦਾ। ਮੈਂ ਜਿਹੜਾ 1000 ਨੂੰ ਕ੍ਰਾਸ ਕਰਦਾ ਉਹਦੇ ਨਾਲ ਸਹਿਮਤ ਹੁੰਦਾ।
ਅੱਜ ਸਾਡੇ ਅੰਕਲ ਜੀ ਨੇ ਉਰੇ ਬੂਟੇ ਭੇਟ ਕੀਤੇ ਸੀਗੇ ਔਰ ਹੁਣ ਬੂਟੇ ਅਸੀਂ ਕੱਲ੍ਹ ਨੂੰ ਇਹਦੀ ਲਵਾਈ ਸ਼ੁਰੂ ਕਰ ਦਾਂਗੇ। ਇਨਸ਼ਾਅੱਲਾ ਕੁਝ ਦਿਨਾਂ ਦੇ ਵਿੱਚ ਇਹ ਹਰੇ ਭਰੇ ਹੋ ਜਾਣਗੇ, ਜਿਹਦੇ ਨਾਲ ਸਾਡੇ ਵਾਤਾਵਰਨ ਨੂੰ ਔਰ ਇੱਕ ਦੇਖਣ ਦੇ ਵਿੱਚ ਸੋਹਣਾਪਣ ਦਿਖਾਈ ਦਊ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਅਸੀਂ ਦੁਆ ਕਰਦੇ ਹਾਂ ਅੱਲਾ ਇਹਨਾਂ ਨੂੰ ਇਹੀ ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਔਰ ਇਹਨਾਂ ਦੀਆਂ ਕੋਸ਼ਿਸ਼ਾਂ ਔਰ ਇਹਨਾਂ ਨੂੰ ਜ਼ਿੰਦਗੀ ਬਖਸ਼ੇ ਔਰ ਇਹਨਾਂ ਨੂੰ ਇਹੋ ਜਿਹੇ ਚੰਗੇ ਕੰਮ ਕਰਨ ਦੀ ਅੱਗੇ ਨੂੰ ਹੋਰ ਛਲਾਂਗਾਂ ਕਰੇ।
ਇਹਨਾਂ ਦੀ 84 ਸਾਲ ਦੀ ਉਮਰ ਹੋ ਗਈ, ਪਰ 84 ਸਾਲ 'ਚ ਪੈਰ ਰੱਖ ਚੁੱਕੇ ਨੇ। ਨੌਜਵਾਨ ਪੀੜ੍ਹੀ ਨੂੰ ਉਹਨਾਂ ਨੂੰ ਕੀ ਸਿੱਖਿਆ ਲੈਣੀ ਚਾਹੀਦੀ ਹੈ ਇਹਨਾਂ ਤੋਂ?
ਇਹਨਾਂ ਤੋਂ ਇਹ ਸਿੱਖਿਆ ਲੈਣੀ ਚਾਹੀਦੀ ਹੈ ਕਿ ਜਦੋਂ ਚੰਗੇ ਕੰਮ ਇੱਕ ਚੰਗਾ ਇਨਸਾਨ ਹੀ ਕਰਦਾ ਆ, ਕਿ ਇਸ ਗੱਲ ਕਰਕੇ ਜਿਹੜਾ ਸਮਾਜ ਨੂੰ ਵੀ ਕੋਈ ਵੀ ਚੰਗਾ ਸਮਾਜ ਨੂੰ ਫਾਇਦਾ ਹੁੰਦਾ, ਉਹ ਇਨਸਾਨਾਂ ਨੂੰ ਕੰਮ ਕਰਨੇ ਚਾਹੀਦੇ ਨੇ ਜਿਹੜੇ ਸਮਾਜ ਨੂੰ ਫਾਇਦਾ ਦੇਣ। ਇੱਕ ਚੰਗੇ ਇਨਸਾਨ ਦੀ ਇਹ ਨਿਸ਼ਾਨੀ ਆ।